ਸੋ ਦੋਸਤੋ, ਗੁਰਦਾਸਪੁਰ ਸ਼ਹਿਰ ਦੇ ਔਜਲਾ ਬਾਈਪਾਸ ਤੇ ਆਹ ਗੱਡੀ ਨੰਬਰ PB 06 AB 4096 Srinagar ਤੋਂ ਸੇਬ ਲੈ ਕੇ ਆ ਰਹੀ ਸੀ ਔਰ ਇਹ ਗੱਡੀ ਜਿਹੜੀ ਹੈ ਬਿਲਕੁਲ HRA school ਤੋਂ ਥੋੜ੍ਹੀ ਜਿਹੀ ਅੱਗੇ ਡਿਵਾਈਡਰ ਨਾਲ ਟਕਰਾ ਕੇ ਦੁਰਘਟਨਾਗ੍ਰਸਤ ਹੋਈ ਹੈ। ਗੱਡੀ ਦਾ ਕਾਫੀ ਨੁਕਸਾਨ ਹੋਇਆ ਔਰ ਡਰਾਈਵਰ ਨੇ ਦੱਸਿਆ ਕਿ ਇੱਕ ਸਾਈਡ ਤੋਂ ਗਾਈ ਨਿਕਲ ਆਈ ਡਿਵਾਈਡਰ ਤੋਂ ਇਹਨਾਂ ਸਾਈਡਾਂ ਦੇ ਵਿੱਚੋਂ ਤੇ ਉਹਨੂੰ ਬਚਾਉਂਦੇ ਬਚਾਉਂਦੇ ਸਾਈਡ ਤੋਂ ਟਿੱਪਰ ਨੇ ਟੱਕਰ ਮਾਰੀ ਤੇ ਡਿਵਾਈਡਰ ਨਾਲ ਟਕਰਾ ਗਈ, ਜਿਸ ਤੋਂ ਬਾਅਦ ਜਿਹੜਾ ਕਿ ਇਹ ਨੁਕਸਾਨ ਹੋਇਆ। ਔਰ ਨੁਕਸਾਨ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਲੇਕਿਨ ਥੋੜ੍ਹਾ ਜਿਹਾ ਸੇਬ ਇਹਨਾਂ ਦਾ ਜ਼ਰੂਰ ਖਰਾਬ ਹੋਇਆ। ਔਰ ਸੋ ਛੋਟਾ ਜਿਹਾ ਬੱਚਾ ਆਪਣੇ ਪਰਿਵਾਰ ਦੇ ਨਾਲ ਇਹ ਸੇਬ ਲੋਡ ਕਰ ਰਿਹਾ ਦੁਬਾਰਾ ਤੋਂ ਔਰ ਪੂਰਾ ਲੋਕ ਮਦਦ ਕਰ ਰਹੇ ਨੇ। ਸੋ ਲੋਕਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ ਜੀ।
ਬਚਾਅ ਹੋ ਗਿਆ, ਡਰਾਈਵਰ ਵੀ ਬਚ ਗਿਆ, ਉਹ ਡਰਾਈਵਰ ਪੀਣ ਡਿਆ। ਚੱਲ ਬਚਾਅ ਹੋ ਗਿਆ।
ਜਿੱਧਰੋਂ ਗੱਡੀ ਆਈ, ਉੱਧਰੋਂ ਘੁੰਮ ਗਈ ਆ, ਸਮਝ ਨਹੀਂ ਆਈ। ਤੇ ਘੁੰਮ ਕੇ ਉੱਧਰੋਂ ਕਿੱਦਾਂ ਨਿਕਲੀ?
ਆਹੋ, ਫੁੱਟਪਾਥ ਤੇ।
ਗੱਡੀ ਹੈ ਕਿਹੜੀ? 407 ਕਿਹੜੀ ਹੈ?
ਬਲੈਰੋ ਭਾਈ।
ਬਲੈਰੋ?
ਪਿਕਅਪ।
ਪਿਕਅਪ।
ਹਾਂ ਭਾਜੀ, ਆਪਣਾ ਗੁਰਪ੍ਰਤਾਪ ਸਿੰਘ ਜੀ।
ਕਿੱਥੋਂ ਆ ਰਹੇ ਤੇ ਕੀ ਗੱਲਬਾਤ ਹੋਈ?
ਆਪਾਂ ਸ਼੍ਰੀਨਗਰੋਂ ਆਉਣ ਡਏ ਹਾਂ ਜੀ ਸੇਬ ਲੈ ਕੇ ਜੀ, ਤੇ ਉਹ ਅਚਾਨਚੱਕ ਫੁੱਟਬਾਲ ਦੇ ਲਾਗੋਂ ਜੀ ਗਾਈ ਨਿਕਲ ਆਈ ਜੀ। ਹਾਂਜੀ, ਦੂਸਰੀ ਸਾਈਡ ਤੇ ਟਿੱਪਰ ਆਉਣ ਡੇ ਜੀ ਰੇਤ ਵਾਲੇ ਜੀ। ਹਾਂਜੀ, ਜੇ ਇੱਧਰ ਨੂੰ ਕਰਦੇ ਫਿਰ ਆਪਣੀ ਸਾਰੀ ਗੱਡੀ ਦਾ ਨੁਕਸਾਨ ਹੈ ਜੀ, ਉਹਨਾਂ ਦਾ ਵੀ ਨਾਲ ਨੁਕਸਾਨ ਹੋਣਾ ਜੀ। ਉਹ ਗਾਈ ਦੇ ਬਚਾਉਣ ਚੱਕਰ ਫੁੱਟਬਾਲ ਨਾਲ ਲੱਗ ਗਈ ਜੀ।
ਅੱਛਾ।
ਹਾਂਜੀ ਹਾਂਜੀ।
ਕਿੰਨਾ ਮਾਲ ਵਿੱਚ?
ਹਾਂਜੀ, ਮਾਲ ਥੋੜਾ ਜੀ, 100 ਕੁ ਕਰੇਟ ਹੈ ਜੀ। ਹਾਂਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਇਹੋ ਹੀ ਆ ਜੀ, ਆਹ ਬਸ ਤੁਹਾਡੇ ਸਾਹਮਣੇ ਹੀ ਹੈ ਜੀ। ਹਾਂਜੀ। ਤੇ।